Punjab public TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਰਾਕੇਸ਼ ਕੁਮਾਰ ਸੰਧੀ ਹਾਜ਼ਰ ਹਾਂ ਪ੍ਰੋਗਰਾਮ ਬਹੁਜਨ ਮੁੱਦੇ ਲੈ ਕੇ। ਵਿਧਾਨ ਸਭਾ ਹਲਕਾ ਨਕੋਦਰ ਦੇ ਪਿੰਡ ਸਿੱਧਮ ਮੁਸਤੱਦੀ ਵਿੱਚ ਫਰਵਰੀ 1992 ਦੇ ਇਲੈਕਸ਼ਨ ਦੌਰਾਨ ਸ਼ਹੀਦ ਹੋਏ ਨੌ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਸ਼ਹੀਦੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਬੁਲਾਰਿਆਂ ਵੱਲੋਂ ਉਹਨਾਂ ਦੀ ਸਮਾਜ ਦੇ ਰਾਜ ਭਾਗ ਲਈ ਦਿੱਤੀ ਸ਼ਹਾਦਤ ਬਾਰੇ ਵਿਸਥਾਰ ਨਾਲ ਚਾਨਣਾ ਪਾਇਆ। ਇਸ ਮੌਕੇ ਪਿੰਡ ਵਿੱਚ ਰਾਸ਼ਟਰ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸਟੈਚੂ ਵੀ ਸਥਾਪਿਤ ਕੀਤਾ ਗਿਆ। ਇਸ ਮੌਕੇ ਬਸਪਾ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਐਡਵੋਕੇਟ ਬਲਵਿੰਦਰ ਕੁਮਾਰ, ਜਨਰਲ ਸਕੱਤਰ ਬਸਪਾ ਪੰਜਾਬ ਅਤੇ ਬਸਪਾ ਦੇ ਹੋਰ ਵਰਕਰ ਤੇ ਲੀਡਰ ਹਾਜ਼ਰ ਸਨ। ਗਾਇਕ ਬਲਵਿੰਦਰ ਬਿੱਟੂ, ਵਿੱਕੀ ਬਹਾਦਰ ਕੇ ਅਤੇ ਹੋਰ ਮਿਸ਼ਨਰੀ ਗਾਇਕਾਂ ਨੇ ਵੀ ਹਾਜ਼ਰੀ ਭਰੀ। ਬਹੁਜਨ ਸਮਾਜ ਪਾਰਟੀ ਵੱਲੋਂ 15 ਮਾਰਚ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਵਸ ਸੂਬਾ ਪੱਧਰ ਤੇ ਮਨਾਇਆ ਜਾ ਰਿਹਾ ਹੈ। ਉਸ ਵਿੱਚ ਨਕੋਦਰ ਵਿਧਾਨ ਸਭਾ ਵਿੱਚੋਂ ਵੱਡੀ ਗਿਣਤੀ ਵਿੱਚ ਸਾਥੀਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ। ਇਸ ਮੌਕੇ ਵਿਧਾਨ ਸਭਾ ਹਲਕਾ ਨਕੋਦਰ ਵੱਲੋਂ ਬਹੁਜਨ ਸਮਾਜ ਪਾਰਟੀ ਦੇ ਫੰਡ ਵਿੱਚ 1,01,000 ਰੁਪਏ ਦਾ ਯੋਗਦਾਨ ਵੀ ਪਾਇਆ ਗਿਆ।
ਜਨਰਲ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ, ਇੰਜੀਨੀਅਰ ਜਸਵੰਤ ਰਾਏ ਜੀ, ਪਬਲਿਕ ਸੈਕਟਰੀ ਪੰਜਾਬ, ਸਤਿਕਾਰਯੋਗ ਜਗਦੀਸ਼ ਸ਼ੇਖਪੁਰੀ ਜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਦਿਹਾਤੀ ਜ਼ਿਲ੍ਹਾ ਜਲੰਧਰ, ਉਹਨਾਂ ਦੇ ਨਾਲ ਰਮੇਸ਼ ਕੌਲ ਜੀ, ਸੁਖਵਿੰਦਰ ਬਿੱਟੂ ਜੀ, ਮਨ ਸਿੰਘ ਮੈਂਗੀ ਜੀ, ਹੋਰ ਸਾਡੇ ਸਤਿਕਾਰਯੋਗ ਸਾਥੀ ਦਲਵੀਰ ਕੰਦੋ ਜੀ, ਸਾਬਕਾ ਐਮਸੀ ਸਾਹਿਬ, ਕੁਲਦੀਪ ਦੀਪਾ ਜੀ, ਸਾਬਕਾ ਕੌਂਸਲਰ ਸਾਹਿਬ, ਸਤਿਕਾਰਯੋਗ ਸਾਥੀ ਰਾਜਪਾਲ ਬਰਾੜ ਜੀ, ਵਿਜੇ ਸਿੱਧਮ ਜੀ, ਸਾਥੀ ਵੇਦ ਪ੍ਰਕਾਸ਼ ਜੀ, ਸਾਰੇ ਹੀ ਬਾਬਾ ਸਾਹਿਬ ਨੂੰ ਸਲੂਟ ਕਰਨਗੇ ਔਰ ਉਹਨਾਂ ਦੇ ਬੁੱਤ ਦਾ ਜਿਹੜਾ ਗੁਣ ਚੁਕਾਈ ਕਰਨਗੇ ਸਾਰੇ ਸਾਥੀ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਭੀਮ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਦਾ ਦੂਜਾ ਨਾਮ
ਕਾਂਸ਼ੀ ਰਾਮ, ਕਾਂਸ਼ੀ ਰਾਮ।
ਬਾਬਾ ਸਾਹਿਬ ਦਾ ਦੂਜਾ ਨਾਮ
ਕਾਂਸ਼ੀ ਰਾਮ, ਕਾਂਸ਼ੀ ਰਾਮ।
ਬਾਬਾ ਸਾਹਿਬ ਦਾ ਦੂਜਾ ਨਾਮ
ਕਾਂਸ਼ੀ ਰਾਮ, ਕਾਂਸ਼ੀ ਰਾਮ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰੇ ਆਪਣੀ ਗੱਲ ਰੱਖੀਏ ਵੀ ਅਸੀਂ ਪੰਜਾਬ ਦੀ ਮੇਨ ਧਿਰ ਆ, ਅਸੀਂ ਜਿੱਤਣਾ ਆ ਤੇ ਲੋਕਾਂ ਦੇ ਹਿੱਤ ਵਿੱਚ ਅਸੀਂ ਇੱਥੇ ਪ੍ਰਬੰਧ ਸਥਾਪਿਤ ਕਰਨਾ, ਜਿੱਦਾਂ ਦੇ ਸਾਡੇ ਰਹਿਬਰਾਂ ਨੇ ਸਾਨੂੰ ਕਿਹਾ। ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਆਪਣੇ ਸ਼ਹੀਦਾਂ ਦਾ ਵੀ ਸਤਿਕਾਰ ਕਰਨਾ ਆ, ਆਪਣੇ ਰਹਿਬਰਾਂ ਨੂੰ ਵੀ ਮੰਨਣਾ ਤੇ ਸ਼ਹੀਦਾਂ ਦੇ ਸੁਪਨਿਆਂ ਨੂੰ ਜਿਹੜੇ ਸਾਕਾਰ ਕਰਨ ਲਈ ਲੱਗੇ ਆ, ਨੈਸ਼ਨਲ ਲੈਵਲ ਤੋਂ ਲੈ ਕੇ ਸਟੇਟ ਲੈਵਲ ਤੱਕ, ਜ਼ਿਲ੍ਹੇ ਲੈਵਲ ਤੱਕ, ਪਿੰਡ ਪੱਧਰ ਤੱਕ, ਉਹਨਾਂ ਨੂੰ ਆਦਰਸ਼ ਮੰਨ ਕੇ, ਉਹਨਾਂ ਦਾ ਸਤਿਕਾਰ ਕਰਕੇ ਉਹਨਾਂ ਨੂੰ ਮੇਨ ਪਿੱਲਰ ਸੁਸਾਇਟੀ ਦੇ ਸਥਾਪਿਤ ਕਰੀਏ, ਕਿਉਂਕਿ ਜਦੋਂ ਆਪਾਂ ਮੇਨ ਪਿੱਲਰ ਉਹਨਾਂ ਨੂੰ ਸਥਾਪਿਤ ਕਰਾਂਗੇ, ਫਿਰ ਸੁਸਾਇਟੀ ਉਹਨਾਂ ਦੇ ਮਗਰ ਤੁਰੂਗੀ ਤੇ ਆਪਾਂ ਸੱਤਾ ਵੱਲ ਤੁਰਾਂਗੇ। ਇੰਨੀਆਂ ਬੇਨਤੀਆਂ ਨਾਲ ਉਮੀਦ ਕਰਦਾ ਵੀ ਆਪਾਂ ਸਾਰੇ ਡਟ ਕੇ ਆਪਣੀ ਪਾਰਟੀ, ਉਹ ਫਿਰ ਕਈ ਵਾਰ ਕਹਿੰਦੇ ਬੰਦੇ ਨਾਲ ਜੁੜੋ। ਮੈਂ ਕਿਹਾ ਇਹ ਗਲਤ ਧਾਰਨਾ ਹੈ। ਜਿਹੜਾ ਪਾਰਟੀ ਤੋਂ ਬਾਹਰ ਆ, ਉਹਨਾਂ ਨਹੀਂ ਜੁੜਨਾ, ਜਿਹੜਾ ਅਗਵਾਈ ਕਰਦਾ ਉਹਨਾਂ ਨਾਲ ਜੁੜਨਾ ਆ, ਸੰਸਥਾਗਤ ਲੀਡਰਸ਼ਿਪ ਨਾਲ ਜੁੜਨਾ ਹੈ। ਜੇ ਲੀਡਰ ਨਾਲ ਆਪਾਂ ਨਹੀਂ ਮੰਨਾਂਗੇ ਤੇ ਸਟੇਟ ਨਾਲ, ਐਡਾ ਸਟੇਟ ਹੈਗਾ, ਉਹਦਾ ਲੜਨ ਦਾ ਹੌਸਲਾ ਕਿੱਦਾਂ ਆਉਣਾ ਹੈ? ਤੇ ਇਸ ਕਰਕੇ ਔਰ ਤਦੀ ਸਮੇਂ ਦੀ ਮੈਂ ਗੱਲ ਕਰਦਾ ਸੀ ਵੀ ਜਦੋਂ ਸਾਡੇ ਲੀਡਰ ਆ ਗਏ, ਅਸੀਂ ਪਹਿਲਾਂ ਉਹਨਾਂ ਨੂੰ ਸੁਣੀਏ ਵੀ ਉਹ ਕੀ ਵਿਚਾਰ ਰੱਖਣਾ ਚਾਹੁੰਦੇ, ਭਾਵੇਂ ਉਹ ਘੰਟਾ ਬੋਲਣ, 2 ਘੰਟੇ, ਅਸੀਂ ਪਹਿਲਾਂ ਉਹਨਾਂ ਨੂੰ ਸੁਣੀਏ। ਤੇ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਬਈ ਆਪਣੇ ਵਿੱਚ ਕੋਈ ਕਮੀ ਨਹੀਂ, ਆਪਾਂ ਰਾਜ ਕਰ ਸਕਦੇ ਆ, ਬਸ਼ਰਤੇ ਅਸੀਂ ਆਪਣੇ ਮਨ ਦੇ ਵਿੱਚ ਜਿਹੜੇ ਬੈਰੀਅਰ ਦੂਜਿਆਂ ਨੇ ਭੇਜੇ ਆ, ਉਹ ਅਸੀਂ ਕੱਢ ਦਈਏ ਤੇ ਸੋਚੀਏ ਵੀ ਅਸੀਂ ਜਿੱਤਣਾ। ਜਿੱਤਣਾ ਇਸ ਕਰਕੇ ਆ ਕਿਉਂਕਿ ਅਸੀਂ ਲੋਕਾਂ ਦੀ ਮੁਕਤੀ ਕਰਾਉਣਾ ਚਾਹੁੰਦੇ ਆ, ਸਾਡੇ ਰਹਿਬਰਾਂ ਦਾ ਸੁਪਨਾ ਅਸੀਂ ਅਸਲ ਵਿੱਚ ਲਾਗੂ ਕਰਨਾ ਚਾਹੁੰਦੇ ਆ। ਇੰਨੀਆਂ ਬੇਨਤੀਆਂ ਨਾਲ ਉਮੀਦ ਕਰਦਾ ਵੀ ਤੁਸੀਂ ਸਾਰੇ ਆਪਾਂ ਰਲ ਮਿਲ ਕੇ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਮੌਜੂਦਾ ਜਿਹੜੀ ਲੀਡਰਸ਼ਿਪ ਆ, ਜੋ ਪਾਰਟੀ ਦਾ ਸੰਗਠਨ ਆ, ਪ੍ਰੋਗਰਾਮ ਆ, ਉਹਨੂੰ ਲਾਗੂ ਕਰਾਉਣ ਲਈ ਤੁਰਾਂਗੇ ਔਰ ਬਾਬਾ ਸਾਹਿਬ ਦੇ ਸੁਪਨਿਆਂ ਦਾ, ਰਹਿਬਰਾਂ ਦੇ ਸੁਪਨਿਆਂ ਦਾ ਪ੍ਰਬੰਧ ਸਥਾਪਿਤ ਕਰਕੇ ਲੋਕਾਂ ਨੂੰ ਇੱਕ ਚੰਗੀ ਮੁਕਤੀ, ਜਿਹੜੀ ਜ਼ਿੰਦਗੀ ਦੇਣ ਲਈ ਕੰਮ ਕਰਾਂਗੇ। ਇੰਨੀਆਂ ਬੇਨਤੀਆਂ ਨਾਲ ਧੰਨਵਾਦ। ਜੈ ਭੀਮ, ਜੈ ਭਾਰਤ।
ਸਭ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
33ਵੀਂ ਬਰਸੀ ਅੱਜ ਅਸੀਂ ਉਹਨਾਂ ਮਹਾਨ ਸ਼ਹੀਦਾਂ ਦੀ ਮਨਾਉਣ ਜਾ ਰਹੇ ਹਾਂ। 33 ਸਾਲ ਦਾ ਸਮਾਂ ਜਿਹੜਾ ਸਾਡਾ ਬੀਤ ਚੁੱਕਾ। ਤਕਰੀਬਨ ਜਦੋਂ ਸਾਡੇ ਸਾਹਮਣੇ ਉਹ ਸੀਨ ਆਉਂਦਾ ਤੇ ਤਕਰੀਬਨ ਜਿਹੜਾ ਸਾਰੇ ਦਾ ਸਾਰਾ ਖੂਨ ਉਹ ਜਿਹੜੇ ਖੌਲੇ ਖਾਂਦਾ ਵੀ 1992 ਦੇ ਵਿੱਚ ਇਹਨਾਂ ਦਰਿੰਦਿਆਂ ਨੇ ਸਾਡੇ ਨਾਲ ਕੀ ਕੀਤਾ ਸੀ। ਅੱਜ ਵੀ ਜਦੋਂ ਥੋੜ੍ਹੇ ਜਿਹੇ ਦਿਨ ਇਹਨਾਂ ਨੂਰਮਹਿਲ ਦੇ ਨੌ ਸ਼ਹੀਦਾਂ ਦੀ ਬਰਸੀ ਲੇਟ ਹੋਈ ਤੇ ਪਿੰਡਾਂ ਵਿੱਚ ਜਿਨ੍ਹਾਂ ਦੇ ਵਿੱਚ ਜੀਂਦਾ ਖੂਨ ਆ, ਜਾਗਦਾ ਖੂਨ ਆ, ਉਹਨਾਂ ਲੋਕਾਂ ਨੇ ਸਾਨੂੰ ਪੁੱਛਣਾ ਸ਼ੁਰੂ ਕਰ ਦਿੱਤਾ ਵੀ ਪ੍ਰਧਾਨ ਜੀ, ਅੱਗੇ ਆਪਾਂ 16 ਫਰਵਰੀ ਨੂੰ ਬਰਸੀ ਉਹਨਾਂ ਸ਼ਹੀਦਾਂ ਦੀ ਮਨਾਉਂਦੇ ਹੁੰਦੇ ਸੀਗੇ, ਵੀ ਐਤਕੀਂ ਲੇਟ ਕਿਉਂ ਹੋਈ? ਫਿਰ ਉਹਨਾਂ ਨੂੰ ਜਵਾਬ ਦਿੱਤਾ ਵੀ ਜਿਹੜਾ 12 ਤਰੀਕ ਨੂੰ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਸੀ, ਗੁਰਪੁਰਬ ਸੀਗਾ, ਸਾਰੀਆਂ ਸੰਗਤਾਂ ਜਿਹੜੀਆਂ ਆਪਣੀਆਂ, ਕੋਈ ਕਾਂਸ਼ੀ ਗਿਆ, ਕੋਈ ਬਨਾਰਸ ਗਿਆ, ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਸੀਗੇ। ਇਸ ਕਰਕੇ ਅਸੀਂ ਇਹ ਜਿਹੜਾ ਪ੍ਰੋਗਰਾਮ ਨੂੰ ਲੇਟ ਕਰ ਸਕੇ। 3-4 ਦਿਨ ਪਹਿਲਾਂ ਮੈਂ ਤੇ ਮੇਰੇ ਸਾਥੀ ਅਸੀਂ ਏਦਾਂ ਗੱਡੀ ਜਾ ਰਹੇ ਤੇ ਮੇਰੇ ਨਾਲ ਮੁੰਡੇ ਨੇ ਗੱਲ ਕੀਤੀ, ਕਹਿੰਦਾ ਪ੍ਰਧਾਨ ਜੀ, ਵੀ ਅਸੀਂ ਪਿੰਡ 'ਚ ਜਿਹੜਾ ਸਟੈਚੂ ਲਾਉਣਾ ਚਾਹੁੰਦੇ ਰਾਜਾ ਅਰਜਨ। ਮੈਂ ਕਿਹਾ ਯਾਰ, ਇਹਦੋਂ ਤਾਂ ਬਹੁਤ ਵਧੀਆ ਗੱਲ, ਹੋਰ ਕਿਹੜੀ ਵਧੀਆ ਗੱਲ ਆ? ਜੇ ਕਹਿੰਦੇ ਸਾਡੇ ਪਿੰਡ ਨੂੰ ਤੁਸੀਂ ਜਿਹੜਾ 16 ਫਰਵਰੀ ਵਾਲਾ ਪ੍ਰੋਗਰਾਮ ਆ ਉਹ ਦੇ ਦੇਵੋ ਤੇ ਸਾਡਾ ਜਿਹੜਾ ਬਹੁਤ ਵਧੀਆ ਪਿੰਡ, ਜਿਹੜਾ ਪਹਿਲਾਂ ਪਿੰਡ ਬਹੁਤ ਇੱਕ ਨੰਬਰ ਤੇ ਪਿੰਡ ਹੁੰਦਾ ਸੀਗਾ, ਉਹ ਪਛੜਿਆ ਥੋੜ੍ਹਾ ਤੇ ਉਹਨੂੰ ਆਪਾਂ ਲੀਹਾਂ ਤੇ ਲੈ ਆਵਾਂਗੇ। ਮੈਂ ਕਿਹਾ ਇਹਦੋਂ ਵਧੀਆ ਕਿਹੜੀ ਗੱਲ ਆ? ਮੈਂ ਆਪਣੇ ਸਾਥੀਆਂ ਨਾਲ ਸਲਾਹ ਕੀਤੀ, ਮੈਂ ਕਿਹਾ ਇਹ ਪਿੰਡ ਜਿਹੜਾ ਅਸੀਂ ਸਿੱਧਵਾਂ ਤਾਲ ਦੇ ਵਿੱਚ ਰੱਖ ਦਿੱਤਾ ਤੇ ਤੁਸੀਂ ਇਹਦੇ ਜਿਹੜੇ 3-4 ਦਿਨ ਦੇ ਵਿੱਚ ਤਿਆਰੀ ਸ਼ੁਰੂ ਕਰ ਲਓ। ਜਦੋਂ 1992 ਦੇ ਵਿੱਚ ਤੁਹਾਡੀ ਸਰਕਾਰ ਬਣਨ ਜਾ ਰਹੀ, ਜਿਹਦੇ ਵਿੱਚ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਵੀ ਉਦੋਂ ਐਮਐਲਏ ਬਣ ਕੇ ਆਏ, ਤੇ ਜਿਹੜੀ ਸਾਡੀ ਬੈਲਟ ਫਿਲੌਰ ਤੋਂ ਲਾ ਕੇ ਨਕੋਦਰ, ਨੂਰਮਹਿਲ, ਤਕਰੀਬਨ ਜਿੰਨੀ ਸਾਡੀ ਬੈਲਟ ਸੀਗੀ ਬੀਐਸਪੀ ਦੀ, ਬੜੀ ਮਜ਼ਬੂਤ ਸੀਗੀ। ਜਦੋਂ ਇਹਨਾਂ ਦਰਿੰਦਿਆਂ ਨੇ ਦੇਖਿਆ ਵੀ ਇੱਥੋਂ ਸਾਰੇ ਦੇ ਸਾਰੇ ਐਮਐਲਏ ਬੀਐਸਪੀ ਦੇ ਚੁਣ ਕੇ ਜਾ ਰਹੇ ਆ, ਤੇ ਇਹਨਾਂ ਨੇ ਸਾਡੇ ਤੇ ਅੰਨ੍ਹੇਵਾਹ ਜਿਹੜਾ ਗੋਲੀਆਂ ਦੀ ਫਾਇਰਿੰਗ ਕੀਤੀ, ਸਾਡੇ ਨੌ ਸਾਥੀਆਂ ਨੂੰ ਸ਼ਹੀਦ ਕੀਤਾ। ਫਿਰ ਵੀ ਜਿਹੜੇ ਸਾਡੀ ਉਦੋਂ ਚੋਣ ਸਾਥੀ ਹਾਰੇ, ਕੋਈ 200 ਵੋਟ ਦੇ ਫਰਕ ਨਾਲ ਹਾਰਿਆ, ਕੋਈ 400 ਵੋਟ ਦੇ ਫਰਕ ਨਾਲ ਹਾਰਿਆ, ਤੇ ਇਹਨਾਂ ਨੇ ਜਦ ਸਾਡੇ ਤੇ ਗੋਲੀਆਂ ਚਲਾ ਕੇ ਜਿਹੜੀ ਰਾਜ ਭਾਗ ਦੀ ਲੜਾਈ ਸਾਡੀ ਉਹ ਹਰਾਤੀ, ਸਾਨੂੰ ਦਰੀਆਂ ਤੇ ਬਿਠਾਲ ਦਿੱਤਾ ਤੇ ਇਹਨਾਂ ਨੇ ਜਿਹੜਾ ਆਪਣਾ ਰਾਜ ਭਾਗ ਜਿਹੜਾ ਕਾਇਮ ਕਰ ਲਿਆ। ਅੱਜ ਵੀ ਬਹੁਤ ਸਮਾਂ ਆਪਣੇ ਕੋਲ ਹੈਗਾ। ਜਿਹੜੀ ਗੱਲ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਕਹੀ ਜਾਂ ਕਾਂਸ਼ੀ ਰਾਮ ਸਾਹਿਬ ਨੇ ਕਹੀ ਬਈ ਦਿਲਾਂ ਤੇ ਲਿਖ ਲਓ, ਦੀਵਾਰਾਂ ਤੇ ਲਿਖ ਲਓ, ਨਾ ਉਦੋਂ ਤੁਹਾਡੇ ਕੋਲ ਦਿਲ ਸੀਗੇ, ਨਾ ਦੀਵਾਰਾਂ ਸੀਗੀਆਂ। ਅੱਜ ਤਾਂ ਤੁਹਾਡੇ ਕੋਲ ਦਿਲ ਵੀ ਬਹੁਤ ਆ, ਦੀਵਾਰਾਂ ਵੀ ਬਹੁਤ ਆ। ਮੇਰੇ ਖਿਆਲ ਐਸੇ ਪ੍ਰੋਗਰਾਮ ਦੇ ਵਿੱਚ ਇੰਨੇ ਵਧੀਆ ਬੰਦੇ ਬੈਠੇ ਆ, ਜਦੋਂ ਤੁਸੀਂ ਇਲੈਕਸ਼ਨ ਲੜਾਓਗੇ ਜਾਂ ਲੜੋਗੇ, ਮੇਰੇ ਖਿਆਲ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਨਹੀਂ ਆਉਣ ਦੋਗੇ। ਸਿਰਫ ਲੋਕਾਂ ਤੱਕ ਪਹੁੰਚ ਕਰਨ ਦੀ ਲੋੜ ਆ। ਜਦੋਂ ਲੋਕਾਂ ਤੱਕ ਆਪਾਂ ਪਹੁੰਚ ਕਰਨੀ ਆ, ਲੋਕਾਂ ਵਿੱਚ ਜਾਣਾ, ਅੱਜ ਜੇ ਆਪਾਂ ਪਿੰਡਾਂ ਵਿੱਚ ਜਾਂਦੇ ਆ ਤੇ ਕਿਹੜੇ ਪਿੰਡ ਦੇ ਵਿੱਚ ਤੁਹਾਡਾ ਮਾਣ ਸਤਿਕਾਰ ਨਹੀਂ ਹੁੰਦਾ? ਇੱਕ ਤੁਸੀਂ ਪਾਰਟੀ ਦੇ ਤੌਰ ਤੇ ਆਪਣੀ ਵੱਖਰੀ ਪਛਾਣ ਬਣਾਈ। ਜਿਹੜੀਆਂ ਦੂਜੀਆਂ ਪਾਰਟੀਆਂ ਵਾਲੇ ਆ, ਚਾਹੇ ਉਹਨੇ ਸਰਕਾਰਾਂ ਚਲਾਈਆਂ, ਚਾਹੇ ਨਹੀਂ ਚਲਾਈਆਂ, ਅੱਜ ਜਿਹੜੇ ਸਰਕਾਰ ਚਲਾ ਰਹੇ ਆ, ਉਹ ਵੀ ਤੁਹਾਡੇ ਤੋਂ ਡਰ ਰਹੇ ਆ। ਜਿਨ੍ਹਾਂ ਨੇ ਦੋ ਵਾਰੀ ਚਲਾਈਆਂ, ਉਹ ਵੀ ਤੁਹਾਡੇ ਤੋਂ ਭੱਜ ਰਹੇ। ਦਾ ਕਾਰਨ ਕੀ ਆ? ਤੁਸੀਂ ਜਿਹੜੇ ਕਾਂਸ਼ੀ ਰਾਮ ਸਾਹਿਬ ਨੇ ਇੱਕ ਮੂਵਮੈਂਟ ਖੜੀ ਕੀਤੀ, ਤੁਸੀਂ ਸਾਰੀਆਂ ਜਿਹੜਾ ਮੱਖੀਆਂ ਵਾਂਗੂ ਇਕੱਠੇ ਹੋ ਗਏ ਨੇ। ਜਦੋਂ ਮੱਖੀਆਂ ਵਾਂਗੂ ਇਕੱਠੇ ਹੁੰਦੇ ਆ ਤੇ ਉਹਨਾਂ ਨੂੰ ਪਤਾ ਵੀ ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਉਹ ਵੱਖਰੀ ਗੱਲ ਆ, ਆਪਾਂ ਜਿਹੜਾ ਇਹਨੂੰ ਵੋਟ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤਬਦੀਲ ਕਰ ਅੱਗੇ ਵਧਣ, ਆਪਾਂ ਸਾਰੇ ਇਹਨਾਂ ਦੇ ਨਾਲ ਇਹਨਾਂ ਦਾ ਸਾਥ ਦਈਏ। ਇੰਨਾ ਹੀ ਕਹਿੰਦਾ ਤੁਹਾਤੋਂ ਰਜਾ ਲੈਣਾ। ਜੈ ਭੀਮ, ਜੈ ਭਾਰਤ।
ਜ਼ਿੰਦਗੀ ਕੁਰਬਾਨ ਕਰਕੇ ਗਏ ਆ। ਇਸ ਕਰਕੇ ਸਮਾਜ ਉਹਨਾਂ ਨੂੰ ਅੱਜ 33 ਸਾਲ ਬਾਅਦ ਵੀ, 33 ਸਾਲ ਬੀਤਣ ਤੋਂ ਬਾਅਦ ਵੀ ਯਾਦ ਕਰ ਰਿਹਾ। ਆਪਾਂ ਕਿੰਨੇ ਇੱਥੇ ਬੈਠੇ ਆ, ਮੈਨੂੰ ਲੱਗਦਾ ਕਿ ਜਿਨ੍ਹਾਂ ਦੇ ਮਾਂ-ਬਾਪ ਚਲੇ ਗਏ ਆ, ਸ਼ਾਇਦ ਅਸੀਂ ਆਪਣੇ ਮਾਂ ਔਰ ਬਾਪ ਦੀ ਬਰਸੀ ਵੀ ਨਹੀਂ ਮਨਾ ਸਕਦੇ, ਨਹੀਂ ਮਨਾਉਂਦੇ। ਲੇਕਿਨ ਇਹ ਸ਼ਹੀਦਾਂ ਦੀ ਯਾਦ ਦੇ ਵਿੱਚ ਆਪਾਂ ਹਰ ਸਾਲ ਇਕੱਠੇ ਹੁੰਦੇ ਆ, ਉਹਨਾਂ ਦੀ ਸ਼ਹੀਦੀ ਦੇ ਮਕਸਦ ਨੂੰ ਯਾਦ ਕਰਨੇ ਦੇ ਲਈ ਔਰ ਉਹਨਾਂ ਦੀ ਕੁਰਬਾਨੀ ਦਾ ਸਤਿਕਾਰ ਕਰਨੇ ਦੇ ਲਈ। ਸਾਹਿਬ ਕਾਂਸ਼ੀ ਰਾਮ ਜੀ ਨੇ ਬਹੁਜਨ ਸਮਾਜ ਪਾਰਟੀ ਜਿਹੜੀ ਬਣਾਈ, ਇਹ ਸ਼ਹੀਦ ਜਿਸ ਅੰਦੋਲਨ ਲਈ ਸ਼ਹੀਦੀ ਪਾ ਕੇ ਗਏ, ਉਹ ਅੰਦੋਲਨ ਕਿਆ ਸੀ ਜਿਹਦੇ ਲਈ ਜਾਨਾਂ ਵਾਰ ਦਿੱਤੀਆਂ ਗਈਆਂ, ਗੋਲੀਆਂ ਦੀ ਪਰਵਾਹ ਨਹੀਂ ਕੀਤੀ ਗਈ? ਉਹ ਕਿਹੜਾ ਅੰਦੋਲਨ ਹੈ? ਪੰਜ ਅੰਦੋਲਨ ਸਾਹਿਬ ਕਾਂਸ਼ੀ ਰਾਮ ਜੀ ਨੇ ਸਮਾਜਿਕ ਦਿੱਤੇ, ਜਿਹਦੇ ਵਿੱਚ ਪਹਿਲਾ ਅੰਦੋਲਨ ਸੀ ਅਣਖ ਲਈ ਸੰਘਰਸ਼, ਸਟਰਗਲ ਫਾਰ ਸੈਲਫ ਰਿਸਪੈਕਟ। ਇਹ ਕੁਰਬਾਨੀ ਸਿਰਫ ਵੋਟਾਂ ਲਈ ਨਹੀਂ ਸੀ, ਵੋਟਾਂ ਤੋਂ ਵੀ ਬੜਾ ਉਦੇਸ਼ ਜਿਹੜਾ ਵੋਟਾਂ ਦੇ ਰਾਹੀਂ ਆਪਾਂ ਨੇ ਹਾਸਲ ਕਰਨਾ ਸੀ, ਉਹ ਪਹਿਲਾ ਅੰਦੋਲਨ ਜਿਹੜਾ ਕੋਈ ਵੀ ਰਾਜਨੀਤਿਕ ਦਲ ਬਸਪਾ ਤੋਂ ਸਿਵਾਏ ਨਹੀਂ ਚਲਾਉਂਦਾ, ਕਾਂਗਰਸ, ਬੀਜੇਪੀ, ਅਕਾਲੀ ਜਾਂ ਆਮ ਪਾਰਟੀ, ਇਹ ਅੰਦੋਲਨ ਇਹਨਾਂ ਰਾਜਨੀਤਿਕ ਦਲਾਂ ਦਾ ਨਹੀਂ। ਇਹ ਸਿਰਫ ਕਾਂਸ਼ੀ ਰਾਮ ਸਾਹਿਬ ਨੇ ਅੰਦੋਲਨ ਦਿੱਤਾ ਕਿ ਅਸੀਂ ਅਣਖ ਲਈ ਸੰਘਰਸ਼ ਕਰਨਾ। ਦੂਸਰਾ ਅੰਦੋਲਨ ਉਹਨੇ ਦਿੱਤਾ ਬਰਾਬਰੀ ਲਈ ਸੰਘਰਸ਼, ਔਰ ਤੀਸਰਾ ਅੰਦੋਲਨ ਦਿੱਤਾ ਭਾਈਚਾਰੇ ਲਈ ਸੰਘਰਸ਼, ਔਰ ਚੌਥਾ ਅੰਦੋਲਨ ਜਾਤ ਪਾਤ ਦੇ ਖਾਤਮੇ ਲਈ ਸੰਘਰਸ਼, ਔਰ ਪੰਜਵਾਂ ਅੰਦੋਲਨ ਅਨਿਆਂ, ਅਤਿਆਚਾਰ ਔਰ ਦਹਿਸ਼ਤ ਦੇ ਵਿਰੁੱਧ ਸੰਘਰਸ਼। ਚੰਦ ਭਾਨ ਦੀ ਘਟਨਾ, ਫਰੀਦਕੋਟ ਜ਼ਿਲ੍ਹੇ ਦੇ ਜੈਤੋ ਵਿਧਾਨ ਸਭਾ ਦੇ ਚੰਦ ਭਾਨ ਪਿੰਡ ਦੇ ਵਿੱਚ ਜੋ ਜ਼ਬਰ, ਜ਼ੁਲਮ, ਅਨਿਆਂ ਦਲਿਤਾਂ ਦੇ ਨਾਲ ਹੋਇਆ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਦੇਖ ਰੇਖ ਦੇ ਵਿੱਚ ਜੋ ਪੁਲਿਸ ਨੇ ਸ਼ਰੇਆਮ ਗੁੰਡਾਗਰਦੀ, ਘਰਾਂ ਦੇ ਵਿੱਚ ਜਾ ਕੇ ਜ਼ੁਲਮ ਕੀਤਾ, ਘਰਾਂ ਦੇ ਵਿੱਚ ਜਾ ਕੇ ਤੋੜ ਫੋੜ ਕੀਤੀ ਔਰ ਪਿੰਡ ਦੇ ਸਰਪੰਚ, ਜਿਹੜੀ ਲੇਡੀ ਬਣੀ, ਉਹਦੇ ਹਸਬੰਡ ਦੇ ਉੱਪਰ ਬੇਤਹਾਸ਼ਾ ਜ਼ੁਲਮ ਕੀਤਾ, ਕੁੜੀਆਂ ਤੇ ਬਜ਼ੁਰਗਾਂ ਤੇ ਜ਼ੁਲਮ ਕੀਤਾ। ਇਹ ਪੰਜੇ ਹੀ ਯੋਧਿਆਂ ਦੀ ਸ਼ਹੀਦੀ ਸਭ ਕਾਂਸ਼ੀ ਰਾਮ ਜੀ ਦੇ ਉਸ ਅੰਦੋਲਨ ਨੂੰ ਸਮਰਪਿਤ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਨਿਆਂ, ਅਤਿਆਚਾਰ ਔਰ ਦਹਿਸ਼ਤ ਦੇ ਵਿਰੁੱਧ ਸੰਘਰਸ਼ ਹੈ। ਇੱਥੇ ਹੋਏ ਆ। ਮੇਰੀ ਤੁਹਾਨੂੰ ਬੇਨਤੀ ਆ, ਅਪੀਲ ਹੈ ਕਿ ਆਪਾਂ ਜਿੱਥੇ ਸ਼ਹੀਦਾਂ ਨੂੰ ਯਾਦ ਕਰਨਾ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨੀ ਹੈ, ਉੱਥੇ ਆਪਾਂ ਇਹ ਪੰਜੇ ਹੀ ਅੰਦੋਲਨਾਂ ਦੀ ਕਾਮਯਾਬੀ ਲਈ ਇੱਥੋਂ ਸੰਘਰਸ਼ ਦਾ ਸੰਕਲਪ ਵੀ ਲੈ ਕੇ ਜਾਣਾ। ਸਿਰਫ ਸ਼ਰਧਾਂਜਲੀ ਭੇਂਟ ਕਰਕੇ ਮਸਲਾ ਹੱਲ ਹੋਣ ਵਾਲਾ ਨਹੀਂ ਹੈ। ਜਿਸ ਮਕਸਦ ਲਈ ਉਹਨਾਂ ਨੇ ਕੁਰਬਾਨੀ ਦਿੱਤੀ, ਉਹ ਮਕਸਦ ਨੂੰ ਪੂਰਾ ਕਰਨੇ ਲਈ ਆਪਾਂ ਇੱਥੋਂ ਸੰਘਰਸ਼ ਦਾ ਸੰਕਲਪ ਲੈ ਕੇ ਵੀ ਜਾਣਾ। ਪੰਜ ਸਮਾਜਿਕ ਅੰਦੋਲਨ, ਪੰਜ ਆਰਥਿਕ ਅੰਦੋਲਨ, ਆਰਥਿਕ ਅੰਦੋਲਨ ਪੰਜ, ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਉਨੀ ਉਹਨਾਂ ਦੀ ਹਿੱਸੇਦਾਰੀ। ਆਬਾਦੀ ਦੇ ਲਿਹਾਜ਼ ਨਾਲ ਸਾਨੂੰ ਦੇਸ਼ ਦੇ ਸਾਧਨਾਂ ਵਿੱਚ ਹਿੱਸਾ ਚਾਹੀਦਾ। ਅੱਜ ਪੰਜਾਬ ਦੇ ਅੰਦਰ 35 ਤੋਂ 40% ਆਬਾਦੀ ਦਲਿਤਾਂ ਦੀ ਹੈ। ਜ਼ਮੀਨ ਕਿੰਨੀ ਹੈ ਦਲਿਤਾਂ ਕੋਲ? 5.75%। 5.75% ਜ਼ਮੀਨ, ਆਬਾਦੀ 35-40%। ਇਸੇ ਤਰ੍ਹਾਂ ਨੌਕਰੀਆਂ ਦੇ ਵਿੱਚ, ਇਸੇ ਤਰ੍ਹਾਂ ਵਪਾਰ ਦੇ ਵਿੱਚ ਪਛੜੇ ਹੋਏ ਹੈ ਬੈਕਵਰਡ ਕਲਾਸਾਂ। ਪੰਜਾਬ ਦੇ ਅੰਦਰ ਹਿੱਸੇਦਾਰੀ ਅੰਦੋਲਨ ਲਾਗੂ ਨਹੀਂ ਹੋਇਆ, ਬੈਕਵਰਡ ਨੂੰ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਕੀਤੀ ਗਈ। ਤੋਂ ਬਹੁਜਨ ਸਮਾਜ ਪਾਰਟੀ ਦੇ ਪੰਜ ਆਰਥਿਕ ਅੰਦੋਲਨ, ਪੰਜ ਸਮਾਜਿਕ ਅੰਦੋਲਨ। ਆਰਥਿਕ ਅੰਦੋਲਨ ਪਹਿਲਾ ਹੈ, ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਉਨੀ ਉਹਨਾਂ ਦੀ ਹਿੱਸੇਦਾਰੀ। ਔਰ ਦੂਸਰਾ ਆਰਥਿਕ ਅੰਦੋਲਨ ਹੈ, जो जमीन सरकारी है वो जमीन हमारी है। ਸਰਕਾਰੀ ਜ਼ਮੀਨ ਅੱਜ ਵੀ ਜਦੋਂ ਪੰਚਾਇਤਾਂ ਦੀ ਜ਼ਮੀਨ ਦੀ ਬੋਲੀ ਹੁੰਦੀ ਹੈ, ਉੱਥੇ ਸੰਵਿਧਾਨ ਮੁਤਾਬਕ ਬਣਦਾ ਹੱਕ ਵੀ ਦਲਿਤਾਂ ਨੂੰ, ਪਛੜਿਆਂ ਨੂੰ ਨਹੀਂ ਮਿਲਦਾ। ਕਾਂਸ਼ੀ ਰਾਮ ਸਾਹਿਬ ਨੇ ਇਹ ਨਾਰਾ ਦਿੱਤਾ, ਇਹ ਅੰਦੋਲਨ ਦਿੱਤਾ ਕਿ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਸਰਕਾਰ ਦੀ ਵਿਹਲੀ ਪਈ ਜ਼ਮੀਨ ਬੇਜ਼ਮੀਨੇ ਗਰੀਬਾਂ ਦੇ ਵਿੱਚ ਵੰਡਣੀ ਆ। ਉੱਤਰ ਪ੍ਰਦੇਸ਼ ਬੀਐਸਪੀ ਦੀ ਸਰਕਾਰ ਬਣੀ ਤਾਂ ਉੱਥੇ ਜ਼ਮੀਨ ਵੰਡੀ ਗਈ। ਉੱਥੇ 25-27% ਦਲਿਤਾਂ ਪਛੜਿਆਂ ਨੂੰ ਰਾਖਵਾਂਕਰਨ ਦਿੱਤਾ ਗਿਆ। ਔਰ ਤੀਸਰਾ ਅੰਦੋਲਨ ਭਾਰਤੀ ਸ਼ਰਨਾਰਥੀ ਅੰਦੋਲਨ। 25 ਕਰੋੜ ਲੋਕਾਂ ਕੋਲ ਇਸ ਦੇਸ਼ ਦੇ ਵਿੱਚ ਘਰ ਨਹੀਂ ਹੈ ਆਪਣੇ। ਇਸ ਦੇਸ਼ ਦਾ ਹੁਕਮਰਾਨ, ਦਿੱਲੀ ਦਾ ਇਲੈਕਸ਼ਨ ਲੜਿਆ ਗਿਆ। ਅਮਿਤ ਸ਼ਾਹ ਜੀ ਕਹਿੰਦੇ ਸੀ ਵੀ ਜੇ ਕੇਜਰੀਵਾਲ ਦੀ ਪਾਰਟੀ ਜਿੱਤ ਗਈ ਤਾਂ ਤੁਹਾਡੀ ਝੁੱਗੀ ਲਈ ਖਤਰਾ ਪੈਦਾ ਹੋ ਜਾਣਾ। ਔਰ ਕੇਜਰੀਵਾਲ ਜੀ ਝੁੱਗੀਆਂ 'ਚ ਚਲੇ ਗਏ ਕਿ ਜਦ ਤੱਕ ਮੈਂ ਮੁੱਖ ਮੰਤਰੀ ਆ, ਤੁਹਾਡੀ ਝੁੱਗੀ ਨੂੰ ਕੋਈ ਹਿਲਾ ਨਹੀਂ ਸਕਦਾ। ਤੇ ਝੁੱਗੀ ਵਾਲੇ ਨੂੰ ਭਰੋਸਾ ਕੀ ਦਿੱਤਾ ਜਾ ਰਿਹਾ ਸੀ ਕਿ ਤੂੰ ਝੁੱਗੀ ਵਿੱਚ ਜੰਮਿਆ ਤੇ ਪੂਰੀ ਜ਼ਿੰਦਗੀ ਤੈਨੂੰ ਝੁੱਗੀ ਦੇ ਵਿੱਚ